ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਗਾਂ ਦੇ ਸੂਣ ਤੋਂ ਕਿੰਨੇ ਦਿਨਾਂ ਬਾਅਦ ਉਹ ਪੀਕ ਲੈਵਲ ਦੁੱਧ ਤੇ ਆ ਜਾਂਦੀ ਆ। ਪੀਕ ਲੈਵਲ ਆ ਨਾ ਗਾਂ ਦਾ, ਇਹ ਡਿਪੈਂਡ ਕਰਦਾ ਦੁੱਧ ਤੇ ਵੀ ਉਹ ਕਿੰਨੇ ਦੁੱਧ ਤੇ ਪਿਛਲੇ ਸੂਏ ਚੱਲੀ ਆ ਜਾਂ ਕਿੰਨੇ ਦੁੱਧ ਵਾਲੀ ਆ। ਜਿਹੜੀਆਂ ਤਾਂ 30 35 ਪਲੱਸ ਲੀਟਰ ਵਾਲੀਆਂ ਹੁੰਦੀਆਂ ਨੇ, ਉਹ ਕਈ ਵਾਰ ਵੀ ਮਤਲਬ ਜਾਂ 30 ਲੀਟਰ ਤੋਂ ਅੱਪ, ਚਾਹੇ 50 ਲੀਟਰ ਆ, 60 ਲੀਟਰ ਵਾਲੀ ਆ, ਉਹ ਕਈ ਵਾਰ 40 ਦਿਨ ਤੋਂ ਬਾਅਦ ਪੀਕ ਲੈਵਲ ਤੇ ਆਉਂਦੀਆਂ ਨੇ। ਕਈ ਗਾਵਾਂ 20 ਦਿਨ ਤੇ ਹੀ ਪੀਕ ਲੈਵਲ ਤੇ ਆ ਜਾਂਦੀਆਂ ਨੇ ਤੇ ਕਈ ਗਾਵਾਂ ਜਿਹੜੀਆਂ ਘੱਟ ਦੁੱਧ ਵਾਲੀਆਂ ਹੁੰਦੀਆਂ ਨੇ, 12, 14, 15 ਕਿਲੋ ਤੱਕ, ਉਹ ਹਫਤੇ 10 ਦਿਨ ਚ ਪੀਕ ਲੈਵਲ ਤੇ ਆ ਜਾਂਦੀਆਂ ਨੇ। ਇਹ ਗੱਲ ਆਪਾਂ ਨੂੰ ਸਮਝਣੀ ਬਹੁਤ ਜ਼ਰੂਰੀ ਆ। ਕਈ ਵਾਰ ਕੀ ਹੁੰਦਾ, ਆਪਾਂ 15 18 ਲੀਟਰ ਵਾਲੀ ਗਾਂ ਜਿਹੜੀ ਆਪਾਂ ਵਪਾਰੀ ਤੋਂ ਲੈਂਦੇ ਆ, ਉਹ ਕਹਿੰਦੇ ਨੇ ਵੀ ਹੈ ਤੈਨੂੰ ਸੂਈ ਨੂੰ 20 ਕੁ ਦਿਨ ਹੋਏ ਨੇ, ਇਹ ਹਜੇ ਪੀਕ ਲੈਵਲ ਤੇ ਜਾਊ ਜਾਂ ਇਹਦੀ ਫੀਡ ਵਧਾਊ, ਇਹਦਾ 25 ਲੀਟਰ ਦਊ ਜਾਂ 30 ਲੀਟਰ। ਇਹੋ ਜਿਹੀ ਗੱਲ ਨਹੀਂ ਹੁੰਦੀ। ਬਾਕੀ ਗਾਂ ਤੇ ਡਿਪੈਂਡ ਕਰਦਾ ਗਾਂ ਕਿੰਨੇ ਦੁੱਧ ਵਾਲੀ ਆ, ਠੀਕ ਆ ਨਾ, ਉਹ ਹਿਸਾਬ ਨਾਲ ਉਹ ਪੀਕ ਲੈਵਲ। ਜਿਹੜੀ ਤਾਂ 15 18 ਵਾਲੀ ਆ, ਉਹਨੇ ਤਾਂ 10 ਤੋਂ 15 20 ਦਿਨ 'ਚ ਹੱਦ ਪੀਕ ਲੈਵਲ ਤੇ ਜਿਹੜਾ ਦੁੱਧ ਦੇਤਾ ਉਹਨੇ ਓਨਾ ਹੀ ਦੇਣਾ, ਉਹਨੇ ਮੁੜ ਕੇ ਵਧਣਾ ਨਹੀਂ ਹੈਗਾ, ਠੀਕ ਆ ਨਾ। ਕਈ ਵਾਰ ਆਪਾਂ ਕੀ ਕਰਦੇ ਆ, ਦੁੱਧ ਵਧਾਉਣ ਦੇ ਚੱਕਰ 'ਚ ਆਪਾਂ ਪਸ਼ੂ ਨੂੰ ਬਿਮਾਰ ਕਰ ਲੈਂਦੇ ਹਾਂ, ਠੀਕ ਆ ਨਾ। ਤੁਸੀਂ ਪਹਿਲਾਂ ਇਹ ਦੇਖੋ ਵੀ ਤੁਹਾਡਾ ਡੰਗਰ, ਤੁਸੀਂ ਡਰਾਈ ਫੀਡ ਪ੍ਰੋਪਰ ਪਾਈ ਆ, ਟਰਾਂਜੈਕਸ਼ਨ ਪ੍ਰੋਪਰ ਪਾਈ ਆ, ਠੀਕ ਆ, ਪਿਛਲੇ ਸੂਏ ਨਾਲੋਂ ਕਿੰਨੇ ਦੁੱਧ ਤੇ ਆ ਗਈ, ਤੇ ਅਸੀਂ ਹੌਲੀ ਹੌਲੀ ਦਾਣਾ ਵਧਾਇਆ ਕਰੋ। ਕਈ ਵਾਰ ਆਪਾਂ ਕੀ ਕਰਦੇ ਹਾਂ ਵੀ ਸੂਈ ਨੂੰ ਹਜੇ ਹਫਤਾ ਹੋਇਆ ਹੁੰਦਾ, 5-7 ਦਿਨ ਹੋਏ ਹੁੰਦੇ ਨੇ, ਆਪਾਂ ਉਹਦੀ ਫੀਡ ਵਧਾਈ ਜਾਂਦੇ ਹੁੰਦੇ ਆ, ਠੀਕ ਆ ਨਾ, ਵੀ ਇਹ ਹੋਰ ਦੁੱਧ ਕੱਢੇ ਹੋ। ਉਹ ਕੇਰਾਂ ਜ਼ੋਰ ਲਾ ਕੇ ਫਿਰ ਜਾਂ ਤਾਂ ਬਿਮਾਰ ਹੋ ਜਾਂਦੀ ਹੈ ਜਾਂ ਪ੍ਰੋਪਰ ਦੁੱਧ ਤੇ ਨਹੀਂ ਆਉਂਦੀ, ਕੀਟੋਸਿਸ ਵਿੱਚ ਚਲੇ ਜਾਂਦੀ ਆ, ਜਾਂ ਉਹਨੂੰ ਮੋਕ ਵੀ ਲੱਗ ਜਾਂਦੀ ਆ ਜਾਂ ਨੈਗੇਟਿਵ ਐਨਰਜੀ ਚਲੇ ਜਾਂਦੀ ਆ। ਵੀ ਤੁਹਾਡੀ ਗਾਂ ਸੂ ਪਈ, ਉਹਨੂੰ ਘੱਟੋ ਘੱਟ ਨਹੀਂ ਹਫਤਾ 10 ਦਿਨ ਪ੍ਰੋਪਰ ਫੀਡ ਨਾ ਪਾਇਆ ਕਰੋ, ਹਲਕੀ ਫੀਡ ਪਾਓ, ਠੀਕ ਆ ਨਾ। ਤੇ ਟਰਾਂਜੈਕਸ਼ਨ ਫੀਡ ਜ਼ਰੂਰ ਪਾ ਦਿਆ ਕਰੋ ਸੂਣ ਤੋਂ 10 ਦਿਨ ਬਾਅਦ ਵੀ। ਆਪਣੀ ਆਹ ਗਾਂ ਸੂਈ ਸੀਗੀ, ਠੀਕ ਆ ਨਾ, ਤੇ ਇਹਨੂੰ ਆਪਾਂ ਨੇ 2 ਕੁ ਦਿਨ ਹੋਏ ਨੇ ਟਰਾਂਜੈਕਸ਼ਨ ਬੰਦ ਕਰੀ ਨੂੰ। 15 ਤਰੀਕ ਨੂੰ ਇਹ ਸੂਈ ਸੀਗੀ, ਅੱਜ 27 ਦਿਨ ਹੋ ਗਏ, ਠੀਕ ਆ। 10 ਦਿਨ ਆਪਾਂ ਇਹਨੂੰ 1.5 ਤੋਂ 2 ਕਿਲੋ ਟਰਾਂਜੈਕਸ਼ਨ ਮਿਲਕਿੰਗ ਫੀਡ 'ਚ ਮਿਕਸ ਕਰਕੇ ਦਿੰਦੇ ਰਹੇ ਹਾਂ ਤੇ ਇਹਦੀ 4 ਕਿਲੋ ਹੀ ਫੀਡ ਰੱਖੀ ਸੀ ਆਪਾਂ ਨੇ, 4-5। ਹੁਣ ਇਹਦੀ ਅੱਜ ਤੋਂ ਫੀਡ ਵਧਾ ਦਾਂਗੇ। ਕੱਲ੍ਹ ਸ਼ਾਮ ਨੂੰ ਦਾਣਾ ਜਿਹੜਾ ਪਾ ਕੇ ਰੱਖਿਆ ਸੀ ਸਵੇਰ ਲਈ, ਉਹ 3 ਕਿਲੋ ਪਾਇਆ ਸੀ ਤੇ 3 ਕਿਲੋ ਦੀ ਇਹਨੂੰ ਸੰਨੀ ਕਰੀ ਸੀ। ਹੁਣ ਇਹਦੀ ਆਪਾਂ ਫੀਡ 9 ਕਿਲੋ ਕਰ ਦਾਂਗੇ। ਦੁੱਧ ਇਹਦਾ ਜਾਣੀ ਕਿ 24, 24.5 ਕਿਲੋ ਤੇ ਚੱਲ ਰਹੀ ਹੈ ਇਸ ਟਾਈਮ। ਪਿਛਲੇ ਸੂਏ ਇਹਨੇ ਆਪਾਂ ਨੂੰ 20 21 ਕਿਲੋ ਦੁੱਧ ਦਿੱਤਾ, ਠੀਕ ਆ ਨਾ। ਜ਼ੋਰ ਜੇ ਨਾਲ 20 21 ਦਿੱਤਾ ਸੀ, 2 ਕੁ ਮਹੀਨੇ ਬਾਅਦ ਫਿਰ ਜਾਣੀ ਕਿ ਲੰਬਾ ਸਮਾਂ ਦੁੱਧ ਦਿੱਤਾ ਸੀ, ਠੀਕ ਆ ਨਾ। 18 19 ਤੇ ਇਹ ਜਾਣੀ ਕਿ ਚੱਲਦੀ ਰਹੀ ਆ ਵਧੀਆ। 20 21 ਇਹਨੇ ਮਹੀਨਾ ਡੇਢ ਮਹੀਨਾ ਕਰਿਆ ਹੱਦ, ਠੀਕ ਆ ਨਾ। ਹੁਣ ਇਹ 24 ਵੀ ਕਰ ਦਿੰਦੀ ਆ, 24.5 ਵੀ ਕਰ ਦਿੰਦੀ ਆ। ਸੂਈ ਨੂੰ ਦੇਖ ਲਓ, 15 ਤਰੀਕ ਦੀ ਸੂਈ ਹੋਈ, ਅੱਜ 27 ਤਰੀਕ ਆ, 12 ਕੁ ਦਿਨ ਹੋਏ ਨੇ। ਬਾਕੀ ਹੁਣ ਇਹਦੀ ਫੀਡ ਆਪਾਂ ਕਰਾਂਗੇ ਅੱਜ 9 ਕਿਲੋ ਕਰ ਦੇਣੀ ਆ, ਕੱਲ੍ਹ ਨੂੰ 9.5, ਪਰਸੋਂ ਨੂੰ 10 ਕਿਲੋ ਫੀਡ ਇਹਦੀ ਜਿਹੜੀ ਕਰ ਦੇਣੀ ਆ ਆਪਾਂ ਨੇ। ਬਾਕੀ ਬਫਰ, ਮਿਨਰਲ ਮਿਕਸਚਰ ਵਗੈਰਾ ਉਹ ਇਹਦਾ ਡੇਲੀ ਚੱਲੂਗਾ, ਨਾਲ ਗੁੜ। ਤੁਸੀਂ ਵੀ ਜਿਹੜਾ ਪਸ਼ੂ ਸੂ ਪੈਂਦਾ ਹੁੰਦਾ, ਉਹਨੂੰ ਗੁੜ ਜ਼ਰੂਰ ਦਿਆ ਕਰੋ। ਗੁੜ 'ਚ ਨਿਰਾ ਹੀ ਗਲੂਕੋਜ਼ ਆ, ਨਿਰੀ ਉਹ ਐਨਰਜੀ ਆ, ਠੀਕ ਆ ਨਾ। ਕਈ ਵਾਰ ਆਪਣਾ ਪਸ਼ੂ ਨੈਗੇਟਿਵ ਐਨਰਜੀ 'ਚ ਚਲੇ ਜਾਂਦਾ, ਠੀਕ ਆ ਨਾ। ਸੂਣ ਤੋਂ ਪਹਿਲਾਂ ਲੇਵਾ ਬਹੁਤ ਹੁੰਦਾ, ਆਪਾਂ ਕਹਿੰਦੇ ਆ ਦੁੱਧ ਨਹੀਂ ਦਿੱਤਾ, ਉਹਦਾ ਇਹੀ ਕਾਰਨ ਹੁੰਦਾ ਵੀ ਨੈਗੇਟਿਵ ਐਨਰਜੀ 'ਚ ਜਾਣਾ, ਠੀਕ ਆ ਨਾ। ਗੁੜ ਆਪਣੇ ਪਸ਼ੂ ਨੂੰ ਜ਼ਰੂਰ ਦਿਓ ਜਿਹੜਾ ਤੁਹਾਡਾ ਆਹ ਦਿਨਾਂ 'ਚ ਸੂੰਦਾ। ਤੁਸੀਂ 1 ਕਿਲੋ ਗੁੜ ਤੱਕ ਵੀ ਦੇ ਸਕਦੇ ਹੋ, ਅੱਧਾ ਅੱਧਾ ਕਿਲੋ ਕਰਕੇ। ਫੀਡ ਜਾਂ ਤੂੜੀ ਹਰੇ ਕਿਸੇ 'ਚ ਵੀ ਰਲਾ ਕੇ ਦਿਓ, ਡਾਇਰੈਕਟ ਨਾ ਦਿਓ। ਜਿਉਂ-ਜਿਉਂ ਬੰਦਾ ਕੰਮ ਕਰਦਾ, ਹੌਲੀ ਹੌਲੀ ਸਿੱਖੀ ਜਾਂਦਾ। ਜਿਵੇਂ ਇਹਨੇ ਪਿਛਲੇ 20-21 ਕਿਲੋ ਦਿੱਤੇ, ਹੁਣ ਇਹ 24, 24.5 ਤੇ ਚੱਲਦੀ ਆ। ਜਿਹੜੀ ਆਹ ਗਾਂ ਸੀ, ਇਹਦੀ ਵੀ ਆਪਾਂ ਵੀਡੀਓ ਪਾਈ ਸੀ, ਠੀਕ ਆ। ਆਪਾਂ ਨੇ ਇਹ ਵੀ ਕਿਹਾ ਸੀ ਵੀ ਇਹ ਜਾਂ ਸੂਆ ਭੰਨ ਗਈ ਜਾਂ ਆਪਾਂ ਖਰੀਦੀ ਜਾਂ ਕੁਛ ਵੀ। ਇਹਨੇ ਐਤਕੀ ਜਾਣੀ ਜੀ ਪਿਛਲੇ ਸੂਏ ਜਿੰਨਾ ਹੀ ਦੁੱਧ ਦਿੱਤਾ, ਉਹਦੇ ਨਾਲੋਂ ਘੱਟੇ ਦਿੱਤਾ। ਤਿਆਰੀ ਇਹਦੀ ਇਹ ਹੋਈ ਸੀ ਵੀ ਇਹ 27-28 ਲੀਟਰ ਦੁੱਧ ਦਊ। ਇਹਦਾ ਕਾਰਨ ਇਹੀ ਸੀ, ਸਾਨੂੰ ਚਲੋ ਇੰਨਾ ਪਤਾ ਨਹੀਂ ਸੀ ਵੀ ਨੈਗੇਟਿਵ ਐਨਰਜੀ 'ਚ ਜਾਣਾ। ਜਦੋਂ ਵੀ ਯਾਰ ਤੁਹਾਡਾ ਪਸ਼ੂ ਸੂ ਪਿਆ, ਬਸ ਉਹਨੂੰ ਇਹ ਹੋਣਾ ਚਾਹੀਦਾ ਵੀ ਗੁੜ ਤਾਂ ਦੇਣਾ ਹੀ ਦੇਣਾ ਪੱਕਾ, ਵੀ ਨੈਗੇਟਿਵ ਐਨਰਜੀ 'ਚ ਨਾ ਜਾਵੇ ਪਸ਼ੂ। ਬਾਕੀ ਅੱਜ ਦੀ ਵੀਡੀਓ ਬਣਾਉਣ ਦਾ ਆਪਣਾ ਮਕਸਦ ਇਹੀ ਸੀ ਵੀ ਦੁੱਧ ਦੇ ਹਿਸਾਬ ਨਾਲ ਦੇਖ ਲਿਆ ਕਰੋ ਵੀ ਕਿੰਨਾ ਕੁ peak level ਤੇ ਜਾਊਗਾ ਪਸ਼ੂ, ਠੀਕ ਆ ਨਾ। ਜੇ ਤਾਂ 30-40 ਪਲੱਸ ਵਾਲਾ, ਫਿਰ ਤਾਂ ਉਹ 40-41 ਦਿਨ ਤੇ ਜਾ ਕੇ peak level ਫੜਦਾ। ਜੇ 20, 22, 24, 25 ਕਿਲੋ ਵਾਲਾ 20 ਦਿਨ ਤੇ ਵੀ ਆ ਜਾਂਦਾ ਪਸ਼ੂ। ਪਸ਼ੂ ਅੰਤਰਾ ਕੋਈ ਮਹੀਨੇ ਬਾਅਦ ਆ, ਠੀਕ ਆ ਨਾ, ਕੋਈ ਮਹੀਨੇ ਬਾਅਦ ਜਾ ਕੇ ਅਸਲ ਦੁੱਧ ਤੇ ਆਉਂਦਾ। ਕਈ ਹਫ਼ਤੇ 10 ਦਿਨ 'ਚ ਪੀਕ ਫੜ ਕੇ ਫਿਰ ਉੱਥੇ ਕੁ ਟਿਕ ਜਾਂਦੇ ਨੇ, ਠੀਕ ਆ ਨਾ। ਕਈ ਵਾਰ ਆਪਾਂ ਵਪਾਰੀਆਂ ਤੋਂ ਪਸ਼ੂ ਲੈਣ ਚਲੇ ਜਾਂਦੇ ਆ, ਉਹ ਬੌਹਲੀ 'ਚ ਤਾਂ ਵੇਚਦੇ ਹੁੰਦੇ ਨੇ, ਜਿਵੇਂ ਜੇ 12-13 ਕਿਲੋ ਵੀ ਬੌਹਲੀ ਹੋਈ, ਉਹਨਾਂ ਨੇ ਕਹਿਣਾ ਅਸੀਂ ਕਿਹੜਾ ਖਾਲੀ ਕਰੀ ਆ ਇਹ, ਵੀ ਇਹ ਤਾਂ 25 ਕਿਲੋ ਕਰੂ ਜਾਂ 20 ਕਿਲੋ, ਉਹ ਹਿਸਾਬ ਨਾਲ ਆਪਣੇ ਕੋਲ ਇਹ ਦੁੱਧ ਆ ਕੇ ਨਹੀਂ ਦਿੰਦਾ ਪਸ਼ੂ ਆ ਜਿਹੜਾ। ਕੀ ਗੱਲ ਇਹ ਆ, ਜਦੋਂ ਵੀ ਤੁਹਾਡਾ ਪਸ਼ੂ ਸੂੰਦਾ, ਉਹਨੂੰ ਘੱਟੋ ਘੱਟ ਨਹੀਂ ਹਫ਼ਤਾ ਲਾ ਲਓ ਜਾਂ 5 ਦਿਨ ਲਾ ਲਓ, ਜਮਾਂ ਹੀ ਘੱਟ ਫੀਡ ਰੱਖੋ, ਥੋੜ੍ਹੀ ਫੀਡ ਰੱਖੋ, ਉਹਦਾ ਹਰਾ ਚਾਰਾ ਘੱਟ ਰੱਖੋ, ਉਹਨੂੰ ਤੂੜੀ ਤੇ ਜ਼ਿਆਦਾ ਲਿਆਓ, ਠੀਕ ਆ ਨਾ। ਹੌਲੀ ਹੌਲੀ ਉਹਦੀ ਫੀਡ ਵਧਾਓ, ਇੱਕੋ ਲਖਤ ਨਹੀਂ ਵਧਾਉਣੀ। ਜਿਵੇਂ ਲਾ ਲਓ ਹਫ਼ਤੇ ਬਾਅਦ 2 ਕਿਲੋ, 3 ਕਿਲੋ ਕਰਤੀ, ਫਿਰ 10 ਦਿਨਾਂ ਬਾਅਦ 3.5, 4 ਕਰਤੀ, 12, 15, 20, 15, 18 ਦਿਨ ਬਾਅਦ ਜਾਣੀ ਉਹਨੂੰ ਜਦੋਂ ਤੁਹਾਡਾ ਪਸ਼ੂ ਜਿਉਂ-ਜਿਉਂ ਦੁੱਧ ਵੱਧਦਾ, ਤਿਉਂ-ਤਿਉਂ ਫੀਡ ਵਧਾਈ ਜਾਓ। ਇਹ ਵੀ ਨਾ ਹੋਵੇ ਵੀ ਤੁਹਾਡਾ ਪਸ਼ੂ ਦੁੱਧ ਅੱਪ ਹੋਈ ਜਾਂਦਾ, ਤੁਸੀਂ ਫੀਡ ਵਧਾ ਨਹੀਂ ਰਹੇ, ਠੀਕ ਆ ਨਾ। ਜਿਉਂ-ਜਿਉਂ ਤੁਹਾਡਾ ਪਸ਼ੂ ਦੁੱਧ ਅੱਪ ਹੁੰਦਾ ਡੇਲੀ, ਠੀਕ ਆ ਨਾ, ਇੱਕ ਤੋਲਿਆ ਕਰੋ ਡੇਲੀ ਦੁੱਧ ਆ ਜਿਹੜਾ, ਜਿਉਂ-ਜਿਉਂ ਤੁਹਾਡਾ ਪਸ਼ੂ 20 ਤੇ ਜਾਂਦਾ, 22 ਤੇ ਜਾਂਦਾ, ਤਿਉਂ-ਤਿਉਂ ਉਹਦੀ ਫੀਡ ਆ ਜਿਹੜੀ ਅੱਪ ਕਰੀ ਜਾਇਆ ਕਰੋ। ਤੇ ਬਫਰ ਡੇਲੀ ਪਾਓ, ਮਿਨਰਲ ਮਿਕਸਚਰ ਡੇਲੀ ਪਾਓ, ਦੋ ਚੀਜ਼ਾਂ ਨੇ, ਠੀਕ ਆ ਨਾ। ਕੋਈ ਵੀ ਜੇ ਤੁਹਾਨੂੰ ਤੁਹਾਡਾ ਪਸ਼ੂ ਲੱਗਦਾ ਵੀ ਜ਼ਿਆਦਾ ਫੀਡ ਨਹੀਂ ਖਾਂਦਾ ਹੈਗਾ ਜਾਂ ਜ਼ਿਆਦਾ ਫੀਡ ਖਾ ਕੇ ਮੋਕ ਮਾਰਦਾ, ਉਹਨੂੰ ਕੋਈ ਵੀ ਲੀਵਰ ਟੌਨਿਕ ਤੁਸੀਂ ਦੇ ਸਕਦੇ ਹੋ, ਠੀਕ ਆ ਨਾ। ਬਾਕੀ ਹਰੇਕ ਬੰਦੇ ਨੂੰ ਆਪੋ ਆਪਣੇ ਪਸ਼ੂ ਦਾ ਹਿਸਾਬ ਹੁੰਦਾ, ਇਹਦਾ ਵੀ ਬੰਦੇ ਵਾਲਾ ਹੀ ਕੰਮ ਆ। ਜਿਵੇਂ ਹੁਣ ਕੋਈ ਬੰਦਾ ਵੱਧ ਖਾ ਕੇ ਖੁਸ਼ ਆ ਜਾਂ ਉਹਦਾ ਵੀ ਮਤਲਬ ਲਾ ਲਓ ਖੁਰਾਕ ਏ ਵੱਧ ਆ। ਉਵੇਂ ਹੀ ਗਾਵਾਂ 'ਚ ਆ, ਕਈ ਗਾਵਾਂ ਦੀ ਖੁਰਾਕ ਏ ਵੱਧ ਆ, ਮੋਕ ਵੀ ਨਹੀਂ ਮਾਰਦੀਆਂ, ਠੀਕ ਆ, ਦੁੱਧ ਵੀ ਚੰਗਾ ਕੱਢਦੀਆਂ ਨੇ। ਤੇ ਕਈ ਗਾਵਾਂ ਨੇ ਜਿਹੜੀਆਂ ਜੇ ਖੁਰਾਕ ਵਧਾ ਦਿੰਦੇ ਆ, ਮੋਕ ਮਾਰਨ ਲੱਗ ਜਾਂਦੀ ਆ, ਉਹਨਾਂ ਨੂੰ ਕੋਈ ਨਾ ਕੋਈ ਲੀਵਰ ਟੌਨਿਕ ਜਾਂ ਹੋਰ ਕੁਛ ਦੇਣਾ ਪੈਂਦਾ, ਠੀਕ ਆ ਨਾ। ਬਾਕੀ ਅੱਜ ਦੀ ਵੀਡੀਓ ਬਣਾਉਣ ਦਾ ਆਪਣਾ ਇਹੀ ਮਕਸਦ ਸੀਗਾ ਜੀ। ਤੇ ਬਾਕੀ ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਵੀਡੀਓ 'ਚ।